ਇਹ ਮਨਪ੍ਰੀਤ ਸਿੰਘ ਇਆਲੀ ਦੀ ਇਹ ਪਹੁੰਚ ਬਿਲਕੁਲ ਠੀਕ ਹੈ ਵੀ ਚੀਫ ਮਿਨਿਸਟਰ ਵੱਖਰਾ ਹੋਊਗਾ, akali dal ਦਾ ਪ੍ਰਧਾਨ ਹੈ ਜਿਹੜਾ ਵੱਖਰਾ ਹੋਊਗਾ।
ਹੂੰ ਹੂੰ
ਜਿਹੜਾ ਪ੍ਰਧਾਨ ਬਣੂਗਾ ਉਹ ਚੀਫ ਮਿਨਿਸਟਰ ਦੀ ਲਾਲਸਾ ਨਹੀਂ ਕਰੂਗਾ, ਉਹ ਸਿਰਫ ਆਰਗੇਨਾਈਜੇਸ਼ਨ ਨੂੰ ਸਰਵ ਕਰੂਗਾ।
ਹੂੰ ਭਾਜਪਾ ਨੂੰ ਲੈ ਕੇ ਮਨਪ੍ਰੀਤ ਸਿੰਘ ਇਆਲੀ ਹੁਣਾਂ ਦੀ ਸਥਿਤੀ ਤੇ ਥੋੜੀ ਕਲੀਅਰ ਹੈ।
ਬਿਲਕੁਲ ਸਪਸ਼ਟ ਹੈ,
ਜਦੋਂ akali dal ਨੇ ਇਹ ਕਿਹਾ ਸੀ ਕਿ ਰਾਸ਼ਟਰਪਤੀ ਦੇ ਕੈਂਡੀਡੇਟ ਨੂੰ ਵੋਟ ਪਾਈ ਜਾਵੇ, ਸਰਦਾਰ ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਹੱਥੋਂ ਹੱਥ ਮਨਾ ਕਰਤਾ ਸੀ।
ਬਿਲਕੁਲ ਨਹੀਂ ਪਾਇਆ। ਔਰ ਇਹਨਾਂ ਚਿੱਠੀਆਂ ਵਿੱਚ ਖਾਸ ਗੱਲ ਤੁਸੀਂ ਦੇਖੋ, ਇੱਕ ਸੀਨੀਅਰ ਕਮਿਊਨਿਸਟ ਲੀਡਰ ਨੇ ਚਿੱਠੀ ਪਾਈ ਆ ਅਕਾਲ ਤਖਤ ਦੇ ਜਥੇਦਾਰ ਨੂੰ, ਉਹਦਾ ਬਕਾਇਦਾ ਮੀਡੀਆ ਵਿੱਚ ਜਿਹੜਾ ਨਾਂ ਆਇਆ ਹੈਗਾ।
ਹੂੰ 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 ਜੀ। ਹੂੰ ਹੂੰ
ਸੋ ਸੀਨੀਅਰ ਕਮਿਊਨਿਸਟ ਲੀਡਰ ਵੀ ਇਹੀ ਲਿਖਦਾ ਵੀ ਅਕਾਲ ਤਖਤ ਸਾਰੇ ਸਿੱਖਾਂ ਦਾ।
ਹੂੰ
ਹਾਲਾਂਕਿ ਕਮਿਊਨਿਸਟਾਂ ਨੇ ਕਦੇ ਵੀ ਅਕਾਲ ਖਾਲਸਾ ਪੰਥ ਦੀਆਂ ਰਵਾਇਤਾਂ, ਪੰਥਕ ਸੰਸਥਾਵਾਂ ਨੂੰ ਕਦੇ ਵੀ ਮਾਨਤਾ ਨਹੀਂ ਦਿੱਤੀ।
ਜੀ।
ਹੁਣ ਇੱਕ ਕਾਮਰੇਡ ਦਾ ਕੀ ਕੰਮ ਵੀ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਚਿੱਠੀ ਲਿਖੇ, ਹਨਾ, ਵੀ ਭਰਤੀ ਕਮੇਟੀ ਦੀ ਜਿਹੜੀ ਵਿਰੋਧਤਾ ਕਰੇ।
ਹੂੰ ਹੂੰ ਬੰਦ ਕੀਤੀ ਜੀ।
ਹੁਣ ਮੇਰੇ ਇੱਕ ਦੋਸਤ ਆ, ਬਹੁਤ ਸੀਨੀਅਰ ਸਿੱਖ ਸਟੂਡੈਂਟ ਫੈਡਰੇਸ਼ਨ ਚ ਰਹੇ ਆ, ਹੁਣ ਫਿਰ ਉਹ ਪ੍ਰਵਾਸ ਕਰ ਗਏ ਸੀ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ 1993-94 ਚ ਜਦੋਂ ਇਹ ਅੰਮ੍ਰਿਤਸਰ akali dal ਦਾ ਪ੍ਰੋਸੈਸ ਚੱਲ ਰਿਹਾ ਸੀ, ਉਹ ਸਾਰੇ ਦੇ ਵਿੱਚ ਆਰਗੇਨਾਈਜ਼ਰ ਉਹ ਸੀਗੇ ਨਾ।
ਜੀ।
ਕਹਿੰਦਾ ਇੱਕ ਟਾਈਮ ਇਹ ਬੈਠੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਜਥੇਦਾਰ ਤਲਵੰਡੀ ਦੇ ਜਥੇਦਾਰ ਟੌਹੜਾ, ਹਨਾ।
ਹੂੰ
ਕਹਿੰਦਾ ਮੈਂ ਉਦੋਂ ਉਹਨਾਂ ਨੂੰ 1994 ਚ ਕਿਹਾ ਸੀਗਾ ਵੀ ਜੇ ਪ੍ਰਕਾਸ਼ ਸਿੰਘ ਬਾਦਲ ਦੁਬਾਰੇ ਸੱਤਾ ਵਿੱਚ ਆ ਗਿਆ ਨਾ, ਕਹਿੰਦਾ ਮੈਂ ਤੁਹਾਨੂੰ ਚਾਰਾਂ ਨੂੰ ਕਹਿ ਰਿਹਾ ਵੀ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦੇਗਾ ਉਹ, ਪੰਜਾਬ ਦੀ ਹਵਾ ਚੋਂ ਨਾਮੋ ਨਿਸ਼ਾਨ ਮਿਟਾ ਦੇਗਾ।
ਹੂੰ ਹੂੰ
ਬਿਲਕੁਲ ਬਿਲਕੁਲ। ਸੋ ਉਸ ਕਮੇਟੀ ਚੋਂ ਜਿਹੜੇ ਸਭ ਤੋਂ ਆਪਾਂ ਕਹਿ ਸਕਦੇ ਵੀ ਭਾਜਪਾ ਬਾਰੇ ਕਲੀਅਰ ਨੇ, ਉਹ ਕਹਿੰਦੇ ਵੀ ਮੁੱਦਿਆਂ ਦੇ ਆਧਾਰ ਤੇ ਗੱਲ ਕਰਾਂਗੇ ਨਾ।
ਹੂੰ ਹੂੰ
ਸੋ ਉਹਨਾਂ ਨੇ akali dal ਦਾ MLA ਹੋਣ ਦੇ ਬਾਵਜੂਦ, ਪ੍ਰਧਾਨ ਦੀ ਹਦਾਇਤ ਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰਪਤੀ ਉਮੀਦਵਾਰ ਨੂੰ ਵੋਟ ਨਹੀਂ ਸੀ ਪਾਈ। ਉਹ ਕਹਿੰਦੇ ਵੀ ਭਾਰਤੀ ਜਨਤਾ ਪਾਰਟੀ ਨੇ ਕਿਸਾਨੀ ਦਾ ਨੁਕਸਾਨ ਕਰਿਆ, ਉਹਦਾ ਸਿੱਖਾਂ ਦਾ ਜਿਹੜਾ ਹੈਗਾ ਨੁਕਸਾਨ ਕਰਿਆ। ਹੁਣ ਵੀ ਇੱਕ ਇੰਟਰਵਿਊ ਵਿੱਚ ਉਹਨਾਂ ਨੇ ਕਿਹਾ, ਕਿਸੇ ਨੇ ਪੁੱਛਿਆ ਸੀਗਾ ਵੀ ਢਾਂਚੇ ਬਾਰੇ, ਹੈ ਨਾ।
ਹੂੰ
ਸੋ ਆਹ ਗੱਲ ਬਿਲਕੁਲ ਸਹੀ ਹੈਗੀ ਆ। ਇਹ ਵਾਰ-ਵਾਰ 1999 ਵਿੱਚ ਵੀ ਇਸ ਤਰ੍ਹਾਂ ਤੁਰੀ ਸੀ, ਜਥੇਦਾਰ ਟੌਹੜਾ ਨੂੰ ਜਦੋਂ ਵਗਾ ਕੇ ਮਾਰਿਆ ਗਿਆ, ਵੀ akali dal ਦਾ ਪ੍ਰਧਾਨ ਵੱਖਰਾ ਹੋਣਾ ਚਾਹੀਦਾ, ਉਹਦਾ ਜਿਹੜਾ ਚੀਫ ਮਿਨਿਸਟਰ ਆ ਵੱਖਰਾ ਹੋਣਾ ਚਾਹੀਦਾ।
ਹੂੰ ਜੀ ਜੀ।
ਸੋ ਜਿਹੜਾ ਚੀਫ ਮਿਨਿਸਟਰ ਆ ਉਹ akali dal ਦਾ ਪ੍ਰਧਾਨ ਨਹੀਂ ਹੋਣਾ ਚਾਹੀਦਾ। ਪਰ ਬਾਦਲ ਕਿਆਂ ਨੇ ਸਾਰੀ ਤਾਕਤ ਆਪਣੇ ਅੰਦਰ ਕਰਨ ਲਈ, ਈਵਨ akali dal ਦਾ ਪ੍ਰਧਾਨ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਮੁੱਖ ਮੰਤਰੀ, ਇਹਨਾਂ ਤਿੰਨਾਂ ਨੇ ਰਲ ਕੇ ਫਿਰ ਅਕਾਲ ਤਖਤ ਦੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਡਰਾਇਆ ਧਮਕਾਇਆ, ਉਹ ਵੀ ਵਿਚਾਰੇ ਜਿਹੜੇ ਗਰੀਬ ਸਿੱਖ ਸੀਗੇ ਉਹ ਗਲਤ ਫੈਸਲੇ ਕਰਨ ਲਈ ਮਜਬੂਰ ਹੋਏ।
ਹੂੰ ਹੂੰ
ਸੋ ਇਹ ਹੋਇਆ।
ਹੂੰ
ਜੇ ਇਹ ਮਨਪ੍ਰੀਤ ਸਿੰਘ ਇਆਲੀ ਦੀ ਇਹ ਪਹੁੰਚ ਬਿਲਕੁਲ ਠੀਕ ਹੈ ਵੀ ਚੀਫ ਮਿਨਿਸਟਰ ਵੱਖਰਾ ਹੋਊਗਾ, akali dal ਦਾ ਪ੍ਰਧਾਨ ਹੈ ਜਿਹੜਾ ਵੱਖਰਾ ਹੋਊਗਾ।
ਹੂੰ ਹੂੰ
ਜਿਹੜਾ ਪ੍ਰਧਾਨ ਬਣੂਗਾ ਉਹ ਚੀਫ ਮਿਨਿਸਟਰ ਦੀ ਲਾਲਸਾ ਨਹੀਂ ਕਰੂਗਾ, ਉਹ ਸਿਰਫ ਆਰਗੇਨਾਈਜੇਸ਼ਨ ਨੂੰ ਸਰਵ ਕਰੂਗਾ, ਹਨਾ।
ਹੂੰ ਜੀ।
ਸੋ ਇਸ ਤਰ੍ਹਾਂ ਇਹ ਇੱਕ ਕ੍ਰੀਏਟਿਵ ਹੈਗੀ ਆ।
ਕਿਉਂਕਿ ਫਿਰ ਉਹ akali dal ਦੇ ਪ੍ਰਧਾਨ ਦਾ ਕੁੰਡਾ CM ਤੇ ਰਹੂਗਾ ਵੀ CM ਗਲਤ ਕਾਰਵਾਈਆਂ ਨਾ ਕਰੇ, ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਕਰਦਾ ਰਿਹਾ,
ਔਰ ਦੂਜੇ ਬੰਨੇ ਮੇਰੇ ਖਿਆਲ ਇਹ ਵੀ ਹੈਗਾ ਨਾ ਕਿ CM ਦਾ ਕਈ ਵਾਰੀ ਇਦਾਂ ਹੁੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਉਹ ਵਿਰੋਧ ਜਾਂ ਆਪਾਂ ਕਹਿ ਲਈਏ ਕਿਤੇ ਮੋਰਚਾ ਲਾਉਣਾ ਹੋਵੇ ਜਾਂ ਕਿਸੇ ਪਾਰਟੀ ਦੇ ਵਿਰੁੱਧ ਬੋਲਣਾ ਹੋਵੇ, ਉਹ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹਨਾਂ ਨੂੰ ਪੂਰਾ ਸਟੇਟ ਦਾ ਦੇਖਣਾ ਪੈਂਦਾ, ਪਰ ਪਾਰਟੀ ਪ੍ਰਧਾਨ ਤੇ ਕੋਈ ਇਦਾਂ ਦੀਆਂ ਪਾਬੰਦੀਆਂ ਨਹੀਂ ਹੁੰਦੀਆਂ।
ਉਹ ਨਹੀਂ ਕਰ ਸਕਦਾ। ਕਹਾ ਬਿਲਕੁਲ ਬਿਲਕੁਲ ਨਹੀਂ ਹੁੰਦੀ। ਸੋ ਇਹਦੇ ਨਾਲ ਅਕਾਲੀ ਪੋਲਿਟਿਕਸ ਦਾ ਜਿਹੜੇ ਚਾਰ ਬੈਲੈਂਸ ਸੀਗੇ ਉਹ ਵੀ ਰਹਿਣਗੇ ਵੀ ਚੀਫ ਮਿਨਿਸਟਰ ਵੱਖਰਾ, akali dal ਦਾ ਪ੍ਰਧਾਨ ਵੱਖਰਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ, ਇਹ ਚਾਰ ਪਿੱਲਰ ਸੀਗੇ।
ਜੀ ਜੀ। ਹੂੰ। ਜੀ ਜੀ।
ਜੇ ਇੱਕ ਪਿੱਲਰ ਗਲਤ ਹੁੰਦਾ ਸੀ ਤਾਂ ਬਾਕੀ ਤਿੰਨ ਪਿੱਲਰ ਆ ਉਹਨੂੰ ਸੁਚੇਤ ਕਰਦੇ ਸੀ ਜਾਂ ਫਿਰ ਉਹਦੇ ਖਿਲਾਫ ਆ ਜਿਹੜਾ ਮੋਰਚਾ ਖੋਲ੍ਹਦੇ ਸੀ।
ਹੂੰ ਹੂੰ।
ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸਾਰੀ ਪਾਵਰ ਆਪਣੇ ਹੱਥ 'ਚ ਕਰਕੇ ਕਿਸੇ ਮੋਰਚੇ ਦੀ ਜਾਂ ਇਨਰ ਡੈਮੋਕ੍ਰੇਸੀ ਦੀ ਸੰਭਾਵਨਾ ਹੀ ਖਤਮ ਕਰਤੀ ਸੀ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਚਿੱਠੀਆਂ ਦੀ ਪੋਲਿਟਿਕਸ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ। ਸੋਸ਼ਲ ਮੀਡੀਆ ਤੇ ਇੱਕੋ ਤਰੀਕੇ ਦੀਆਂ ਚਿੱਠੀਆਂ ਜਿਹੜੀਆਂ ਨੇ ਉਹ ਇੱਕ ਤਰ੍ਹਾਂ ਆਪਾਂ ਕਹਿ ਲਈਏ ਕਿ ਛਾਪੀਆਂ ਜਾਂਦੀਆਂ ਨੇ, ਪਾਈਆਂ ਜਾਂਦੀਆਂ ਨੇ, ਤੇ ਫਿਰ ਉਹਨਾਂ ਆਧਾਰ ਤੇ ਸਿੱਖ ਸੰਸਥਾਵਾਂ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਨੂੰ ਫੈਸਲੇ ਲੈਣ ਦੇ ਲਈ ਕਿਤੇ ਨਾ ਕਿਤੇ ਮਜਬੂਰ ਕੀਤਾ ਜਾਂਦਾ ਜਾਂ ਉੱਤੇ ਡਿਸਕਸ਼ਨ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਜਿਹੜੀ ਜਥੇਦਾਰ ਗੜਗੱਜ ਹੋਣਾਂ ਨੇ ਜਿਹੜਾ ਬਿਆਨ ਦਿੱਤਾ ਹੈਗਾ, ਉਹ ਵੀ ਕਹਿੰਦੇ ਵੀ ਇਹਨਾਂ ਹੀ ਚਿੱਠੀਆਂ ਤੇ ਆਧਾਰਿਤ ਹੈਗਾ ਵੀ ਚਿੱਠੀਆਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਕੋਈ ਜਿਹੜੀ ਕਮੇਟੀ ਹੈਗੀ ਜਾਂ ਕੁਝ ਲੋਕ ਜਿਹੜਾ ਹੈ ਅਕਾਲ ਤਖਤ ਸਾਹਿਬ ਦਾ ਨਾਂ ਯੂਜ਼ ਕਰਕੇ ਜਿਹੜੀ ਹੈ ਭਰਤੀ ਕਰ ਰਹੇ ਹੈ। ਕੀ ਹੈ ਇਹ ਚਿੱਠੀਆਂ ਦੀ ਪੋਲਿਟਿਕਸ?
ਹਾਂਜੀ, ਸੋ akali dal ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਉਹ ਹੁਣ ਇਹ ਇੱਕ ਨਵਾਂ ਦਾਅ ਹੈ ਜਿਹੜਾ ਖੇਲ ਰਿਹਾ, ਕਿਉਂਕਿ ਉਹਨਾਂ ਨੇ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਲਾ ਕੇ ਇੱਕ ਤਾਂ ਪਹਿਲਾਂ ਹੀ ਪੰਥ ਦੀ ਜਿਹੜੀ ਹੈਗੀ ਹੈ ਨਾਰਾਜ਼ਗੀ ਹਾਸਲ ਕਰ ਲਈ ਹੈ। ਹੁਣ ਉਹ ਹੈਗਾ ਵੀ ਜਥੇਦਾਰ, ਕਿਉਂਕਿ ਜਿਸ ਕੰਮ ਲਈ ਉਹਨਾਂ ਨੂੰ ਲਿਆਂਦਾ ਗਿਆ ਸੀ ਭਾਈ ਕੁਲਦੀਪ ਸਿੰਘ ਨੂੰ, ਉਹ ਹਾਲੇ ਉਹ ਕੰਮ ਪੂਰਾ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਲਿਆਂਦਾ ਸੀਗਾ ਵੀ 18 ਮਾਰਚ ਤੋਂ ਪਹਿਲਾਂ ਭਰਤੀ ਕਮੇਟੀ ਤੇ ਰੋਕ ਲਾ ਦਿੱਤੀ ਜਾਵੇ ਤੇ ਉਹ ਕੰਮ ਬੰਦ ਕਰ ਦੇਵੇ, ਪਰ ਉਹ ਕੰਮ ਨਹੀਂ ਰੁਕਿਆ, ਕਿਉਂਕਿ ਜਿੰਨੀ ਜਲਦਪੁਣੇ ਵਿੱਚ ਜਾਂ ਜਿੰਨੇ ਕਾਹਲੀ ਨਾਲ ਤੇ ਗਲਤੀਆਂ ਨਾਲ ਉਹਨਾਂ ਦੀ ਨਿਯੁਕਤੀ ਹੋਈ ਤੇ ਦਸਤਾਰਬੰਦੀ ਹੋਈ, ਉਹ ਸ਼ੱਕ ਦੇ ਘੇਰੇ 'ਚ ਆ ਗਈ।
ਹੂੰ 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 ਹੂੰ
ਸੋ ਹੁਣ ਜਥੇਦਾਰ ਕੁਲਦੀਪ ਸਿੰਘ ਵੀ ਹਲੇ ਆਪਣੇ ਆਪ ਨੂੰ ਉਹਨਾਂ ਦੇ ਮਨ 'ਚ ਵੀ ਮੈਂ ਜਥੇਦਾਰ ਹੈ ਨਹੀਂ, ਇਹ ਉਹਨਾਂ ਨੂੰ ਵੀ ਪਤਾ।
ਹੂੰ ਹੂੰ ਜੀ ਜੀ।
ਸੋ ਉਹ ਕੋਈ ਫੈਸਲਾ ਨਹੀਂ ਲੈ ਸਕੇ।
ਹੂੰ
ਹੁਣ ਇਹ ਇੰਟਰਨਲ ਆਪਣੀ ਇੱਕ ਹੋਰ ਗੰਦੀ ਰਾਜਨੀਤੀ ਇਹ ਕਰ ਰਹੇ ਆ ਵੀ ਕੁਝ ਲੋਕਾਂ ਦੇ ਜਿਹੜੇ ਉਹਨਾਂ ਦੇ ਆਪਣੇ ਚਹੇਤੇ ਆ, ਉਹਨਾਂ ਦੇ ਨਾਵਾਂ ਥੱਲੇ ਇੱਕ ਸਾਂਝਾ ਫਾਰਮੈਟ ਚਿੱਠੀਆਂ ਦਾ ਬਣਾ ਲਿਆ ਹੋਇਆ ਵੀ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਕੋਈ ਇੱਕ ਧੜਾ ਆਪਣੇ ਆਪ ਨੂੰ ਅਕਾਲ ਤਖਤ ਦਾ ਜਿਸ ਤਰ੍ਹਾਂ ਉਹ ਕਹਿ ਕੇ ਵੀ ਹਾਂ ਪ੍ਰਵਾਨਿਤ ਕਹਿ ਕੇ ਭਰਤੀ ਕਰ ਰਿਹਾ, ਵੀ ਇਹ ਤੁਸੀਂ ਰੋਕਿਆ ਜਾਵੇ ਕਿਉਂਕਿ ਅਕਾਲ ਤਖਤ ਸਾਰੇ ਸਿੱਖਾਂ ਦਾ।
ਹੂੰ ਹੂੰ। ਪ੍ਰਵਾਨਿਤ ਜੀ। ਹੂੰ
ਫਿਰ ਜੇ ਸਾਰੇ ਸਿੱਖਾਂ ਦਾ ਅਕਾਲ ਤਖਤ ਆ, ਜਿਹੜੇ 2 ਦਸੰਬਰ ਨੂੰ ਫੈਸਲੇ ਹੋਏ ਆ, ਉਹ ਵੀ ਤਾਂ ਉਹ ਸਾਰੇ ਸਿੱਖਾਂ ਦੇ ਅਕਾਲ ਤਖਤ ਨਹੀਂ ਕਰੇ ਆ, ਉਹਨੂੰ ਤੁਸੀਂ ਮੰਨ ਨਹੀਂ ਰਹੇ।
ਹੂੰ ਹੂੰ। ਜੀ ਜੀ।
ਹੁਣ ਤੁਸੀਂ ਦੁਬਾਰੇ ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਸਾਰੀਆਂ ਚਿੱਠੀਆਂ ਦੀ ਇੱਕੋ ਤਰ੍ਹਾਂ ਦੀ ਵਰਡਿੰਗ ਆ, ਉਹਦੇ 'ਚ ਥੱਲੇ ਜਥੇਬੰਦੀਆਂ ਦੇ ਤੇ ਬੰਦਿਆਂ ਦੇ ਨਾਂ ਤੇ ਟੈਲੀਫੋਨ ਨੰਬਰ ਆ, ਉਹ ਸਾਰੇ ਚੇਂਜ ਕਰੇ ਹੋਏ ਆ।
ਹੂੰ ਹੂੰ
ਅਕਾਲ ਤਖਤ ਦੇ ਜਥੇਦਾਰ ਤੇ ਦਬਾਅ ਪਾ ਰਹੇ ਆ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਇਹ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਰੋਕ ਦੇਣ ਤੇ ਸਾਡਾ ਜਿਹੜਾ ਕੰਮ ਚੱਲੇ, ਤੇ ਅਸੀਂ 15 ਦਿਨਾਂ ਬਾਅਦ ਕਹੀਏ ਵੀ ਸੁਖਬੀਰ ਸਿੰਘ ਬਾਦਲ ਨੂੰ ਮੁੜ ਡੈਲੀਗੇਟਾਂ ਨੇ ਪ੍ਰਧਾਨ ਬਣਾ ਲਿਆ, ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ ਹੋਣ ਲੱਗ ਗਈ।
ਜੀ। ਹੂੰ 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 ਹੂੰ
ਔਰ ਇਹਨਾਂ ਚਿੱਠੀਆਂ ਵਿੱਚ ਖਾਸ ਗੱਲ ਤੁਸੀਂ ਦੇਖੋ, ਇੱਕ ਸੀਨੀਅਰ ਕਮਿਊਨਿਸਟ ਲੀਡਰ ਨੇ ਚਿੱਠੀ ਪਾਈ ਆ ਅਕਾਲ ਤਖਤ ਦੇ ਜਥੇਦਾਰ ਨੂੰ, ਉਹਦਾ ਬਕਾਇਦਾ ਮੀਡੀਆ ਵਿੱਚ ਜਿਹੜਾ ਨਾਂ ਆਇਆ ਹੈਗਾ।
ਹੂੰ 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 ਜੀ। ਹੂੰ ਹੂੰ
ਸੋ ਸੀਨੀਅਰ ਕਮਿਊਨਿਸਟ ਲੀਡਰ ਵੀ ਇਹੀ ਲਿਖਦਾ ਵੀ ਅਕਾਲ ਤਖਤ ਸਾਰੇ ਸਿੱਖਾਂ ਦਾ ਹੈ, ਹਾਲਾਂਕਿ ਕਮਿਊਨਿਸਟਾਂ ਨੇ ਕਦੇ ਵੀ ਅਕਾਲ ਖਾਲਸਾ ਪੰਥ ਦੀਆਂ ਰਵਾਇਤਾਂ, ਪੰਥਕ ਸੰਸਥਾਵਾਂ ਨੂੰ ਕਦੇ ਵੀ ਮਾਨਤਾ ਨਹੀਂ ਦਿੱਤੀ।
ਹੂੰ ਜੀ।
ਹੁਣ ਇੱਕ ਕਾਮਰੇਡ ਦਾ ਕੀ ਕੰਮ ਵੀ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਚਿੱਠੀ ਲਿਖੇ, ਹਨਾ, ਵੀ ਭਰਤੀ ਕਮੇਟੀ ਦੀ ਜਿਹੜੀ ਵਿਰੋਧਤਾ ਕਰੇ।
ਹੂੰ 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 ਬੰਦ ਕੀਤੀ ਜੀ।
It means ਹੁਣ ਤੁਸੀਂ ਦੇਖੋ ਵੀ akali dal ਜਾਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਇਹ ਲੱਗ ਰਿਹਾ ਵੀ ਭਾਜਪਾ ਨਾਲ ਸਾਡਾ ਰਿਸ਼ਤਾ ਲਗਭਗ ਖਤਮ ਹੈ।
ਪਰ ਇਹ ਕਿੱਦਾਂ ਕਿਵੇਂ ਦੇਖਦੇ ਹੋ ਤੁਸੀਂ ਕਿ ਕੀ ਇਹ ਅਜੇ ਵੀ ਜਿਹੜਾ ਕੰਧ ਤੇ ਲਿਖਿਆ ਹੋਇਆ ਨਹੀਂ ਪੜ੍ਹ ਰਹੇ ਜਾਂ ਅਜੇ ਵੀ ਗਰਾਊਂਡ ਰਿਐਲਿਟੀ ਇਹ ਸਮਝ ਨਹੀਂ ਰਹੇ ਹੈਗੇ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇੱਕ ਵਾਰੀ ਗਲਤੀਆਂ ਮੰਨੀਆਂ, ਦੁਬਾਰਾ ਉਹ ਤੋਂ ਵੱਡੀਆਂ ਗਲਤੀਆਂ ਆਪਾਂ ਕਹਿ ਸਕਦੇ ਹਾਂ ਸਿਧਾਂਤਕ ਪੱਖ ਤੋਂ ਜਿਹੜੀਆਂ ਉਹ ਕਰ ਦਿੱਤੀਆਂ, ਜਥੇਦਾਰਾਂ ਨੂੰ ਪਾਸੇ ਕੀਤਾ, ਜਥੇਦਾਰਾਂ ਨੂੰ ਚੱਕ ਕੇ ਉਹਨਾਂ ਦੇ ਖਿਲਾਫ ਇੱਕ ਕਿਰਦਾਰਕੁਸ਼ੀ ਕੀਤੀ ਗਈ। ਹੁਣ ਤੇ ਜਿਹੜਾ ਆਪਾਂ ਕਹਿ ਲਈਏ ਕਿ ਜਦੋਂ ਕਮੇਟੀ ਨੇ ਇੱਕ ਕਹਿਤਾ, ਜਦੋਂ ਹਿਊਮਨ ਰਾਈਟਸ ਦੀ ਕਮੇਟੀ ਕਹਿ ਚੁੱਕੀ ਹੈ ਕਿ ਇੱਕ ਤਰਫਾ ਜਿਹੜੀ ਹੈ ਜਾਂਚ ਕੀਤੀ ਗਈ, ਤੇ ਹੁਣ ਮਤਲਬ ਇਹ ਕੀ ਇਹ ਚਿੱਠੀਆਂ ਦੇ ਨਾਲ ਮੰਨ ਲਓ ਕਿ ਇਹ ਫੈਸਲਾ ਕਰਵਾ ਵੀ ਲੈਂਦੇ ਆ, ਤੇ ਫਿਰ ਕੀ ਖਾਲਸਾ ਪੰਥ ਇਹਨੂੰ ਪ੍ਰਵਾਨ ਕਰੂਗਾ?
ਨਹੀਂ, ਇਹ ਜਦੋਂ ਸੱਤਾ ਦਾ ਅੰਨ੍ਹਾਪਣਾ ਨਾ, ਮਤਲਬ ਕਿ ਇਹ ਜਿਹੜੀ ਅੰਨੀ ਸੱਤਾ ਹੈ ਉਹ ਤੁਹਾਡਾ ਦਿਮਾਗ ਹੀ ਇੰਨਾ ਖਰਾਬ ਕਰ ਦਿੰਦੀ ਹੈ।
ਹੂੰ ਹੂੰ
ਗੁਰੂ ਸਾਹਿਬ ਨੇ ਕਿਹਾ ਨਾ ਵੀ ਮਾਇਆ ਧਾਰੀ ਆ ਤੰਨਾ ਬੋਲਾ, ਸ਼ਬਦ ਨਾ ਜਾਣੈ ਰੋਡ ਕਝੋਲਾ।
ਹੂੰ
ਵੀ ਉਹ ਹੁਣ ਸ਼ਬਦ ਦੀ ਜਿਹੜੀ ਵਾਹਿਗੁਰੂ ਦਾ ਸ਼ਬਦ ਆ ਜਾਂ ਸਿਮਰਨ ਆ ਜਿਹੜਾ, ਉਸ ਅਵਸਥਾ ਤੋਂ ਤਾਂ ਬਹੁਤ ਦੂਰ ਚਲੇ ਗਏ ਆ ਨਾ।
ਹੂੰ ਹੂੰ ਹੂੰ
ਉਹ ਤਾਂ ਅੰਨੀ ਪਾਵਰ ਆ।
ਹੂੰ ਹੂੰ
ਸੋ ਇਹਦੇ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਵਿੱਚ ਵੀ, ਹੁਣ ਮੇਰੇ ਇੱਕ ਦੋਸਤ ਆ, ਬਹੁਤ ਸੀਨੀਅਰ ਸਿੱਖ ਸਟੂਡੈਂਟ ਫੈਡਰੇਸ਼ਨ ਚ ਰਹੇ ਆ, ਹੁਣ ਫਿਰ ਉਹ ਪ੍ਰਵਾਸ ਕਰ ਗਏ ਸੀ।
ਹੂੰ
ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ 1993-94 ਚ ਜਦੋਂ ਇਹ ਅੰਮ੍ਰਿਤਸਰ akali dal ਦਾ ਪ੍ਰੋਸੈਸ ਚੱਲ ਰਿਹਾ ਸੀ, ਉਹ ਸਾਰੇ ਦੇ ਵਿੱਚ ਆਰਗੇਨਾਈਜ਼ਰ ਉਹ ਸੀਗੇ, ਹਨਾ।
ਜੀ।
ਕਹਿੰਦਾ ਇੱਕ ਟਾਈਮ ਇਹ ਬੈਠੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਜਥੇਦਾਰ ਤਲਵੰਡੀ ਦੇ ਜਥੇਦਾਰ ਟੌਹੜਾ, ਹਨਾ।
ਹੂੰ
ਕਹਿੰਦਾ ਮੈਂ ਉਦੋਂ ਉਹਨਾਂ ਨੂੰ 1994 ਚ ਕਿਹਾ ਸੀਗਾ ਵੀ ਜੇ ਪ੍ਰਕਾਸ਼ ਸਿੰਘ ਬਾਦਲ ਦੁਬਾਰੇ ਸੱਤਾ ਵਿੱਚ ਆ ਗਿਆ ਨਾ, ਕਹਿੰਦਾ ਮੈਂ ਤੁਹਾਨੂੰ ਚਾਰਾਂ ਨੂੰ ਕਹਿ ਰਿਹਾ ਵੀ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦੇਗਾ ਉਹ, ਪੰਜਾਬ ਦੀ ਹਵਾ ਚੋਂ ਨਾਮੋ ਨਿਸ਼ਾਨ ਮਿਟਾ ਦੇਗਾ।
ਹੂੰ ਹੂੰ ਹੂੰ
ਕਹਿੰਦਾ ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ ਸਿੱਖੀ ਦੇ ਦਾਅਵੇਦਾਰ ਹਾਂ, ਕਹਿੰਦਾ ਮੈਂ 1994 ਚ ਕਿਹਾ ਸੀ, ਹੁਣ ਮੈਨੂੰ ਗੱਲਾਂ ਦੱਸੀਆਂ।
ਜੀ।
ਕਹਿੰਦਾ ਅਵਤਾਰ ਸਿੰਘ ਮੈਂ ਉਦੋਂ ਕਿਹਾ ਸੀ। ਤੇ ਉਹ ਕਹਿੰਦੇ ਵੀ ਤੂੰ ਕਿਸ ਅਸੈਸਮੈਂਟ ਚੋਂ ਇਹ ਕਹਿ ਰਿਹਾ ਹੈਗਾ? ਕਹਿੰਦਾ ਵੀ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ 1982-83 ਤੋਂ ਜਾਣਦਾ, ਇੱਕ ਤਾਂ ਉਹ ਸੱਤਾ ਦਾ ਅੰਨਾ ਭੁੱਖਾ ਤੇ ਦੂਜਾ ਉਹ ਹੈਗਾ ਜਿਸ ਤਰ੍ਹਾਂ ਵੀ ਨੈਤਿਕਤਾ ਨਹੀਂ ਹੈਗੀ, ਵੀ ਅਨੈਤਿਕ ਬੰਦਾ ਉਹ ਨਾ, ਵੀ ਸੱਤਾ ਲਈ ਉਹ ਕਿਸੇ ਵੀ ਅਨੈਤਿਕ ਕੋਈ ਵੀ ਕਾਰਵਾਈ ਆ ਜਿਹੜਾ ਉਹ ਕਰ ਸਕਦਾ।
ਹੂੰ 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 ਜੀ। ਹੂੰ
ਵੀ ਇਹ ਜਿਹਦੇ ਵਿੱਚ ਦੋ ਗਲਤੀਆਂ ਹੋਣ ਉਹ ਮਨੁੱਖ ਆ ਜਿਹੜਾ ਉਹ ਧਰਮ ਨਾਲ ਨਹੀਂ ਜੁੜਿਆ ਹੋ ਸਕਦਾ।
ਹੂੰ ਹੂੰ
ਸੋ ਸੁਖਬੀਰ ਸਿੰਘ ਬਾਦਲ ਐਨ ਪੈਟਰਨ ਜਿਹੜਾ ਹੈਗਾ ਵੀ ਉਹ ਸੱਤਾ ਦੀ ਹਵਸ ਨੂੰ ਕ੍ਰੀਏਟ ਕਰਨ ਲਈ ਉਹ ਜਿਹੜੀਆਂ ਉਹ ਸ਼ਬਦ ਦੀ, ਸਿਮਰਨ ਦੀ, ਗੁਰੂ ਲਿਵ ਦੀ, ਸੰਸਥਾਵਾਂ ਦੀ, ਹਰਮੰਦਰ ਸਾਹਿਬ ਦੀ, ਅਕਾਲ ਤਖਤ ਦੀ, ਉਹ ਸਾਰੀ ਪਵਿੱਤਰਤਾ ਨੂੰ ਉਹ ਆਭਾਸ ਹੀ ਨਹੀਂ ਕਰ ਰਹੇ।
ਹੂੰ ਹੂੰ ਜੀ। ਹੂੰ
ਉਹ ਆਭਾਸ ਗਿਆਨੀ ਪਿੰਦਰਪਾਲ ਸਿੰਘ ਕਰੀ ਬੈਠੇ ਆ, ਕਿਉਂਕਿ ਧਰਮ ਨਾਲ ਜੁੜੇ ਹੋਏ ਆ।
ਹੂੰ ਜੀ ਜੀ।
ਸੋ ਜਿਹੜਾ ਧਰਮ ਨਾਲ ਜੁੜਿਆ ਹੋਇਆ ਬੰਦਾ ਨਾ, ਔਰ ਮੇਰੇ ਇੱਕ ਦੋਸਤ ਨੇ, ਉਹਨਾਂ ਦੀ ਪਿਛਲੇ ਦਿਨ ਇੰਟਰਵਿਊ ਆਈ ਆ, ਉਹ ਕਹਿੰਦੇ ਲੀਡਰ ਹੁੰਦਾ ਹੀ ਉਹ ਆ ਜਿਹੜਾ ਕਹੇ ਵੀ ਮੈਂ ਲੀਡਰ ਬਣਨ ਦੇ ਕਾਬਲ ਨਹੀਂ ਹੈਗਾ, ਹਨਾ।
ਹੂੰ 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 ਹੂੰ
ਕਿ ਅਸਲੀ ਰੀਅਲ ਲੀਡਰ ਉਹ ਹੁੰਦਾ ਜਿਹੜਾ ਇਹ ਕਹੇ ਵੀ ਮੈਂ ਨਹੀਂ, ਉਹਨੂੰ ਲੋਕ ਧੱਕ ਕੇ ਲਿਆਉਣ ਵੀ ਯਾਰ ਤੂੰ ਸਾਡਾ ਲੀਡਰ ਬਣ ਜਾ।
ਹੂੰ ਜੀ।
ਇਹ ਤਾਂ ਜਿੱਦਾਂ ਹਵਸੇ ਪਏ ਨੇ ਵੀ ਮੈਂ ਹੀ ਲੀਡਰ ਆ।
ਹੂੰ
ਮਨਪ੍ਰੀਤ ਸਿੰਘ ਅਯਾਲੀ ਨੂੰ ਕਿਹਾ ਵੀ ਵਨ ਮੈਨ ਸ਼ੋਅ ਆ ਇਹ।
ਹੂੰ ਹੂੰ
ਉਹਨੇ ਨਾ ਤਾਲਿਬਾਨ ਦੇ ਲੀਡਰ ਮੁੱਲਾ ਉਮਰ ਦੀ ਉਦਾਹਰਨ ਦਿੱਤੀ ਹੈਗੀ ਆ, ਤੇ ਵੀ ਉਹ ਜਦੋਂ ਮੁੱਲਾ ਉਮਰ ਦੀ ਮੌਤ ਹੋ ਗਈ ਤਾਂ ਸਾਰੇ ਤਾਲਿਬਾਨ ਨੇ ਉਹਦੇ ਬੇਟੇ ਨੂੰ ਲਿਆਇਆ ਵੀ ਉਹਦਾ ਬੇਟਾ ਲੀਡ ਕਰੂਗਾ।
ਹੂੰ ਹੂੰ ਜੀ। ਹੂੰ
ਉਹਦੇ ਬੇਟੇ ਨੇ ਕਿਹਾ ਵੀ ਮੇਰੇ ਵਿੱਚ ਕੈਪੇਬਿਲਿਟੀ ਨਹੀਂ ਹੈ ਲੀਡ ਕਰਨ ਦੀ, ਮੈਂ ਉਹਦੇ ਜਿੰਨਾ ਰਿਲੀਜੀਅਸ ਜਾਂ ਉਹਦੇ ਜਿੰਨਾ ਆਰਗੇਨਾਈਜੇਸ਼ਨ ਪਾਵਰ ਨਹੀਂ ਰੱਖਦਾ।
ਹੂੰ
ਫਿਰ ਉਹਨਾਂ ਨੇ ਉਹ ਲਿਆਂਦਾ। ਸਾਡੇ ਸਿੱਖ ਇਤਿਹਾਸ ਵਿੱਚ ਨਵਾਬ ਕਪੂਰ ਸਿੰਘ ਦਾ ਆਉਂਦਾ ਹਨਾ।
ਬਿਲਕੁਲ, ਉਹਨਾਂ ਦੀ ਆਉਂਦੀ ਹੈਗੀ ਨਾ।
ਸੋ ਲਗਾਤਾਰ ਨਵਾਬੀਆਂ ਆਈਆਂ ਪਰ ਉਹਨਾਂ ਨੇ ਠੁਕਰਾਈਆਂ।
ਹੂੰ
ਜਿਹੜੇ ਚਰਖੜੀਆਂ ਤੇ ਚੜੇ ਭਾਈ ਸੁਬੇਗ ਸਿੰਘ ਤੇ ਸ਼ਹਬਾਜ਼ ਸਿੰਘ ਹਨਾ, ਉਹ ਮੁਗਲ ਦਰਬਾਰ ਸਰਕਾਰ ਵਿੱਚ ਨੌਕਰੀਆਂ ਕਰਦੇ ਸੀ ਹਨਾ।
ਜੀ। ਭਾਈ ਸੁਬੇਗ ਸਿੰਘ ਜੀ।
ਸੋ ਮਤਲਬ ਕਿ ਇਸ ਤਰ੍ਹਾਂ ਦਾ ਕਰੈਕਟਰ ਰਿਹਾ ਸਾਡਾ।
ਹੂੰ ਹੂੰ
ਸੋ ਲੀਡਰ ਉਹ ਹੁੰਦਾ ਜਿਹਨੂੰ ਲੋਕ ਲੈ ਕੇ ਆਉਣ ਵੀ ਤੁਸੀਂ ਸਾਡੇ ਲੀਡਰ ਬਣ ਸਕਦੇ ਹੋ ਨਾ। ਹੁਣ ਸੰਤ ਜਰਨੈਲ ਸਿੰਘ ਜੀ ਨੂੰ ਲੋਕ ਪ੍ਰਮੋਟ ਕਰਕੇ ਗਏ ਨਾ, ਸੰਤ ਜੀ ਨੇ ਆਪ ਤਾਂ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰੀ ਵੀ ਮੈਂ ਲੀਡ ਕਰਨਾ ਹਨਾ।
ਹੂੰ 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 ਜੀ ਜੀ।
ਸੋ ਮਤਲਬ ਕਿ ਦੱਸਿਆ ਜਾਂਦਾ ਵੀ ਜਿਸ ਦਿਨ ਦਸਤਾਰਬੰਦੀ ਵੀ ਹੋਣੀ ਸੀ ਉਸ ਦਿਨ ਵੀ ਧਰਮ ਪ੍ਰਚਾਰ ਦੇ ਉਹਦੇ ਵਿੱਚ ਸ਼ਾਮਲ ਸੀ।
ਹੂੰ ਜੀ।
ਸੋ ਇਹ ਲੀਡਰ ਉਹੀ ਹੁੰਦਾ ਜਿਹਨੂੰ ਕੌਮ ਲੈ ਕੇ ਆਵੇ। ਜਿਹੜਾ ਕਹੇ ਵੀ ਮੈਂ ਕੌਮ ਤੇ ਥੋਪ ਹੋਣਾ, ਉਹ ਲੀਡਰ ਨਹੀਂ ਹੁੰਦਾ, ਇਹ ਸਿਰਫ ਅੰਨੀ ਹਵਸ ਹੈ। ਸੋ ਹਲੇ ਵੀ ਸੁਖਬੀਰ ਸਿੰਘ ਬਾਦਲ ਵਾਲੇ ਤੁਹਾਡੇ ਨੂੰ ਚਾਹੀਦਾ ਵੀ ਉਹ ਗਲਤੀਆਂ ਕਰਨੀਆਂ ਬੰਦ ਕਰੇ, ਕਿਸੇ ਨਾ ਕਿਸੇ ਤਰ੍ਹਾਂ ਜੇ ਉਹ ਪਾਸੇ ਹਟ ਜਾਵੇ, ਕਿਸੇ ਹੋਰ ਲੀਡਰ ਨੂੰ ਥਾਂ ਦੇਵੇ ਤਾਂ ਕਿ akali dal ਬਚਿਆ ਰਹੇ।
ਹੂੰ ਜੀ।
ਬਾਦਲ ਪਰਿਵਾਰ ਜੇ ਕੁਝ ਟਾਈਮ ਲਈ ਪਿੱਛੇ ਵੀ ਹੋ ਜਾਵੇ ਤਾਂ ਉਹਨਾਂ ਨੂੰ ਇਹ ਅੱਕ ਚੱਬ ਲੈਣਾ ਚਾਹੀਦਾ।